ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹਿ ਮਨ। ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਜਿਸ ਇਨਸਾਨ, ਜਿਸ ਮਨੁੱਖ ਦੇ ਮਨ ਵਿੱਚ ਏਕ ਭਗਤ ਭਗਵਾਨ, ਇੱਥੇ ਭਗਤ ਨੂੰ ਸਿਹਾਰੀ ਕਰਕੇ ਇਹਦੇ ਅਰਥ ਭਗਤੀ ਬਣ ਜਾਣੇ। ਜਿਹੜੇ ਇਨਸਾਨ ਦੇ ਮਨ ਵਿੱਚ ਇੱਕ ਮਾਲਕ ਦੀ ਭਗਤੀ ਨਹੀਂ, ਸਤਿਗੁਰੂ ਜੀ ਕਹਿੰਦੇ ਭਗਤੀ ਤੋਂ ਹੀਣਾ ਮਨੁੱਖ ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਉਹਨਾਂ ਦੇ ਤਨ ਮੰਨੋ ਜਿਵੇਂ ਇੱਕ ਸੂਕਰ ਆ, ਜਿਹਨੂੰ ਸੂਰ ਕਹਿੰਦੇ ਆ, ਔਰ ਸੁਆਨ ਦਾ ਅਰਥ ਇੱਥੇ ਕੁੱਤਾ ਆ। ਬਾਣੀ ਵਿੱਚ ਸਤਿਗੁਰੂ ਜੀਆਂ ਨੇ ਬਹੁਤ ਥਾਏਂ ਨਾ ਸਾਨੂੰ ਬਹੁਤ ਪਿਆਰ ਨਾਲ ਵੀ ਸਮਝਾਇਆ ਤੇ ਕਈ ਵਾਰੀ ਸਾਡੇ ਸਤਿਗੁਰੂ ਜੀਆਂ ਨੇ ਸਾਨੂੰ ਕਰੜੇ ਬੋਲਾਂ ਨਾਲ ਵੀ ਸੰਬੋਧਨ ਕੀਤਾ। ਪਰ ਸਤਿਗੁਰੂ ਜੀ ਦੀ ਜਿਹੜੀ ਪਿੱਛੇ ਭਾਵਨਾ ਆ ਜਾਂ ਇੱਕ ਪਿਓ ਦੀ ਜਿਹੜੀ ਪਿੱਛੇ ਭਾਵਨਾ ਆ, ਆਪਣੇ ਬੱਚੇ ਨੂੰ ਸਿਰਫ ਸਮਝਾਉਣੇ ਤੱਕ ਆਇਆ, ਸਿੱਧੇ ਰਾਹੇ ਪਾਉਣੇ ਤੱਕ। ਪਹਿਲਾਂ ਉਪਦੇਸ਼ ਆਇਆ, ਅੱਗੇ ਉਹ ਝਿੜਕ ਵੀ ਮਾਰ ਸਕਦਾ, ਅੱਗੇ ਉਹ ਮਾਲਕ, ਉਹ ਪਿਓ ਦੀ ਮਰਜ਼ੀ, ਉਹ ਭਾਵੇਂ ਸਾਡੇ ਦੋ ਰੱਖ ਵੀ ਸਕਦਾ ਆ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ। ਉਹ ਪਹਿਲਾਂ ਉਪਦੇਸ਼ ਵੀ ਦਿੰਦਾ ਵੀ ਬੋਲ ਕੇ ਵੀ ਸਮਝਾ ਸਕਦਾ, ਫਿਰ ਝਿੜਕ ਮਾਰ ਕੇ ਵੀ ਸਮਝਾ ਸਕਦਾ, ਪਰ ਉਹਦੀ ਝਿੜਕ, ਉਹਦੇ ਉਪਦੇਸ਼ 'ਚ ਇਹ ਆਇਆ ਸਾਡਾ ਬੱਚਾ ਸਹੀ ਰਾਹੇ ਤੁਰ ਪਵੇ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਭਗਤੀ ਤੋਂ ਹੀਣੇ ਇਸ ਕਦਰ ਨੇ ਜਿਵੇਂ ਇੱਕ ਸੂਰ, ਜਿਵੇਂ ਇੱਕ ਕੁੱਤਾ ਆਇਆ। ਇਹਨੂੰ ਸਤਿਗੁਰੂ ਜੀ ਕਰਤੂਤ ਪਸ਼ੂ ਕੀ ਮਾਨਸ ਜਾਤ ਵੀ ਕਹਿੰਦੇ। ਸਾਨੂੰ ਸਮਝਾਇਆ ਆ ਇੱਕ ਉਦਾਹਰਨ ਦੇ ਕੇ। ਹੁਣ ਜਿਵੇਂ ਅਸੀਂ ਸੁਖਮਨੀ ਸਾਹਿਬ ਵਿੱਚ ਵੀ ਪੜ੍ਹ ਕੇ ਆਉਂਦੇ ਹਾਂ, ਜਿਸ ਕੈ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ, ਉੱਥੇ ਵੀ ਕੁੱਤਾ ਆਖਿਆ।
ਉਹ ਵੀ ਭਗਤੀ ਤੋਂ ਹੀਣਾ ਆ ਮਨੁੱਖ, ਜਿਹੜਾ ਆਪਣੀ ਧਨ ਦੌਲਤ ਦਾ ਬਾਹਾਂ ਖੜੀਆਂ ਕਰਕੇ ਮਾਣ ਕਰਦਾ, ਹੰਕਾਰ ਕਰਦਾ, ਹੀਣਾ ਆ ਭਗਤੀ ਤੋਂ। ਉੱਥੇ ਵੀ ਸਤਿਗੁਰੂ ਜੀ ਕਹਿੰਦੇ ਅਜਿਹੇ ਸਰੀਰ ਕੁੱਤੇ ਦੇ ਨਿਆਈ ਨੇ। ਇਹ ਇੱਥੇ ਸਿਰਫ ਇੱਕ ਉਦਾਹਰਣ ਦੇ ਕੇ ਸਾਨੂੰ ਸਤਿਗੁਰੂ ਜੀਆਂ ਨੇ ਸਮਝਾਇਆ ਆ। ਫਿਰ ਇੱਥੇ ਸਿਰਫ ਕਿਉਂਕਿ ਜਿਹੜਾ ਅਗਲਾ ਬੰਦ ਆਉਣਾ ਆ ਨਾ, ਇੱਥੇ ਇੱਕ ਨੈਗੇਟਿਵ ਦੇ ਵਿੱਚ ਇਨਸਾਨ ਨੂੰ ਸਮਝਾਇਆ, ਪਰ ਅੱਗੇ ਜਿਹੜਾ ਸ਼ਬਦ ਆਉਣਾ ਉੱਥੇ ਸਤਿਗੁਰੂ ਜੀਆਂ ਨੇ ਇੱਕ ਕੁੱਤੇ ਦੀ ਚੰਗਿਆਈ ਨੂੰ ਵੀ ਦਰਸਾਉਣਾ ਆ। ਸੋ ਇਸ ਗੱਲ ਨੂੰ ਸਮਝਿਓ ਵੀ ਦੋਨੇ ਉਦਾਹਰਣਾਂ ਆਪਣੀ ਥਾਂ ਤੇ ਅਲੱਗ-ਅਲੱਗ ਨੇ। ਜਿਵੇਂ ਹੁਣ ਸਤਿਗੁਰੂ ਜੀ ਨੇ ਹੁਣ ਬਾਣੀ ਵਿੱਚ ਕੂਕਰ ਦੀ, ਕੁੱਤੇ ਦੀ ਤਾਂ ਗੱਲ ਬਹੁਤ ਵਾਰੀ ਆਖੀ ਹੋਈ ਆ ਯਾਰ। ਹੁਣ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਜੀ ਵੀ ਏਕ ਸੁਆਨ ਦੋਏ ਸੁਆਨੀ ਨਾਲ ਭਲਕੇ ਭੌਂਕੇ ਸਦਾ ਬਿਆਲ ਕੂੜ ਛੁਰਾ ਮੁੱਠਾ ਮੁਰਦਾਰ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਸ਼੍ਰੀ ਰਾਗ 'ਚ ਆਖਿਆ, ਕਹਿੰਦੇ ਭਗਤੀ ਤੋਂ ਹੀਣਾ ਇਨਸਾਨ ਉਹ ਕੁੱਤੇ ਵਾਂਗੂ ਆਇਆ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਵੀ ਉਹ ਇੱਕ ਕੁੱਤਾ ਆ ਜਿਹੜਾ ਜਾਣਦਾ ਨਹੀਂ, ਬਸ ਸਿਰਫ ਬੋਲੀ ਜਾ ਰਿਹਾ ਆ, ਭੌਂਕੀ ਹੋ ਜਾ ਰਿਹਾ ਆ। ਹਾਲਾਂਕਿ ਜਿਹੜਾ ਸਾਹਮਣੇ ਆਉਂਦਾ ਨਾ ਉਹਦੇ ਨਾਲ ਕੋਈ ਜਾਣ ਪਹਿਚਾਣ ਆ, ਨਾ ਉਹਦੇ ਨਾਲ ਕਿਸੇ ਤਰ੍ਹਾਂ ਦਾ ਪਿਆਰ ਮੁਹੱਬਤ ਆ, ਬਸ ਉਹਦਾ ਜਿਹੜਾ ਆਪਣਾ ਕਰਮ ਆ, ਏਕ ਸਵਾਨ ਦੋਏ ਸਵਾਨੀ ਨਾਲ, ਇੱਕ ਆਪ ਆ, ਦੋ ਉਹਦੇ ਉਹੀ ਮਿੱਤਰ ਨੇ, ਕਦੇ ਦੇਖਦੇ ਵੀ ਨਹੀਂ ਕੌਣ ਆ, ਜਾਣ ਪਹਿਚਾਣ ਕੁਝ ਵੀ ਨਹੀਂ, ਤੇ ਸਤਿਗੁਰੂ ਜੀ ਕਹਿੰਦੇ ਭੌਂਕਣ ਲੱਗ ਗਏ। ਐਵੇਂ ਸਤਿਗੁਰੂ ਜੀ ਕਹਿੰਦੇ ਇਨਸਾਨ ਆਇਆ ਭਗਤੀ ਤੋਂ ਹੀਣਾ, ਚੰਗਿਆਈ ਬੁਰਿਆਈ ਨਹੀਂ ਵਾਚਦਾ, ਬਸ ਜਿਵੇਂ ਇੱਕ ਕੁੱਤਾ ਭੌਂਕਦਾ ਪਿਆ ਐਵੇਂ ਸਤਿਗੁਰੂ ਜੀ ਕਹਿੰਦੇ ਇਨਸਾਨ ਭੌਂਕਦਾ ਪਿਆ। ਪਰ ਨਹੀਂ ਤਾਂ ਸਤਿਗੁਰੂ ਜੀ ਇੱਥੇ ਸਿਰਫ ਉਹ ਇਨਸਾਨਾਂ ਦੀ ਗੱਲ ਹੈ ਜਿਹੜੇ ਭਗਤੀ ਤੋਂ ਹੀਣੇ ਨੇ, ਜਿਨ੍ਹਾਂ ਦੇ ਅੰਦਰ ਰੱਬ ਦਾ ਨਾਮ ਨਹੀਂ, ਇਹ ਉਹਨਾਂ ਦੀ ਬਾਤ ਆਇਆ ਵੀ ਜਿਨ੍ਹਾਂ ਦੇ ਕੋਲ ਰੱਬ ਦਾ ਨਾਮ ਨਹੀਂ ਉਹਨਾਂ ਦੇ ਸਰੀਰ ਸਤਿਗੁਰੂ ਜੀ ਕਹਿੰਦੇ ਇਸ ਕਦਰ ਜਾਣਿਓ ਵੀ ਜਿਵੇਂ ਇੱਕ ਕੁੱਤੇ ਦੀ ਨਿਆਈ ਜਾਂ ਇੱਕ ਸੂਰ ਦੇ ਨਿਆਈ ਨੇ। ਹੁਣ ਜਿਵੇਂ ਸਤਿਗੁਰੂ ਜੀ ਨੇ ਹੁਣ ਕਈ ਥਾਂ ਦੇ ਉੱਤੇ ਸਤਿਗੁਰੂ ਜੀਆਂ ਨੇ ਬਹੁਤ ਪਿਆਰੀ ਗੱਲ ਕੀਤੀ ਹੈ, ਪਰ ਸਤਿਗੁਰੂ ਜੀ ਹੁਣ ਜਿਵੇਂ ਅੱਗੇ ਸਮਝਾਉਂਦੇ ਨੇ, ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛੈ ਗਉ। ਹੁਣ ਉੱਥੇ ਚੰਗਿਆਈ ਵਿੱਚ ਸਮਝਾਤਾ, ਕਹਿੰਦੇ ਉਹ ਇਨਸਾਨ ਨਾਲੋਂ ਤਾਂ ਕੁੱਤਾ ਚੰਗਾ ਆਇਆ ਵਾ, ਉਹ ਸੂਰ ਚੰਗਾ ਆਇਆ ਵਾ ਜਿਹੜਾ ਪਿੰਡ ਦਾ ਗੰਦ ਤਾਂ ਖਾ ਗਿਆ ਆਇਆ ਵਾ, ਸਗੋਂ ਉਹਨੇ ਪਿੰਡ ਦਾ ਸਵਾਰ ਤਾਂ ਦਿੱਤਾ ਆਇਆ ਕੁਝ। ਇੱਕ ਤਾਂ ਉਹ ਇਨਸਾਨ ਆਇਆ ਵਾ ਭਗਤੀ ਤੋਂ ਬਿਨਾਂ ਜਿਹਨੂੰ ਗਏ ਤੋਂ ਬਾਅਦ ਵੀ ਕੋਈ ਯਾਦ ਨਹੀਂ ਕਰਦਾ ਪਿਆ।
ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛੈ ਗਾਉ, ਉਹ ਸਾਕਤ ਬਪੁਰਾ ਮਰ ਗਿਆ, ਕੋਈ ਨਾ ਲਹਿ ਨਾਉ। ਕਹਿੰਦੇ ਉਹ ਭਗਤੀ ਤੋਂ ਹੀਣਾ ਮਰ ਵੀ ਗਿਆ, ਉਹਦਾ ਕੋਈ ਵੀ ਨਹੀਂ ਉਹਨੂੰ ਚੇਤੇ ਕਰਦਾ, ਪਰ ਉਸ ਕੁੱਤੇ ਨੂੰ ਤੇ ਸੂਰ ਨੂੰ ਕਹਿੰਦੇ ਫਿਰ ਵੀ ਚੇਤੇ ਕਰਦੇ ਨੇ ਵੀ ਹਾਂ, ਇਹਨੇ ਸਾਡੇ ਪਿੰਡ ਦਾ ਗੰਦ ਖਾ ਲਿਆ ਆ, ਸਾਡੇ ਪਿੰਡ ਚੋਂ ਗੰਦ ਖਤਮ ਕਰਤਾ ਆ। ਹੁਣ ਇੱਥੇ ਚੰਗਿਆਈ ਦੀ ਵੀ ਗੱਲ ਕੀਤੀ ਹੈ, ਪਰ ਸਾਡੇ ਸਤਿਗੁਰੂ ਜੀ ਸਾਨੂੰ ਇਹ ਸਮਝਾਉਣਾ ਕਰਦੇ ਨੇ ਵੀ ਭਾਈ, ਜਿਨ੍ਹਾਂ ਦੇ ਕੋਲ ਰੱਬ ਦੀ ਇਬਾਦਤ ਨਹੀਂ, ਉਹਨਾਂ ਦੇ ਸਰੀਰ ਇੱਕ ਸੂਰ ਦੇ ਨਿਆਈ ਔਰ ਇੱਕ ਕੁੱਤੇ ਦੇ ਨਿਆਈ ਹੈ। ਅਸੀਂ ਜਿਹੜੇ ਪੰਜਾਬ ਦੀ ਧਰਤੀ ਤੋਂ ਆਏ ਹਾਂ, ਸਾਨੂੰ ਤਾਂ ਇਹ ਜੰਮਦਿਆਂ ਨੂੰ ਸਾਡੇ ਮਾਪਿਆਂ ਨੇ ਬਹੁਤ ਵਾਰੀ ਆਖਿਆ ਹੋਇਆ ਹੈ। ਅਸੀਂ ਤਾਂ ਸੁਣੀਆਂ ਹੋਈਆਂ ਨੇ ਇਹ ਜੋ ਸ਼ਬਦ ਸਾਡੇ ਲਈ ਗੁਰੂ ਸਾਹਿਬ ਵਰਤਦੇ ਨੇ, ਸਾਡੇ ਮਾਪਿਆਂ ਨੇ ਵੀ ਬਹੁਤ ਵਰਤੇ ਆਏ ਆ। ਜਦੋਂ ਅਸੀਂ ਬਹੁਤਾਤ ਵਿੱਚ ਖਾ ਲੈਣਾ ਤੇ ਸਾਡੇ ਮਾਪਿਆਂ ਨੇ ਸਾਨੂੰ ਕਹਿਣਾ ਆਇਆ ਵਾ ਵੀ ਬੱਸ ਕਰੋ, ਹੁਣ ਸੂਰਾਂ ਵਾਂਗੂ ਖਾਈ ਹੋ ਜਾਂਦੇ, ਹੁਣ ਉੱਠ ਕਰੋ, ਹੁਣ ਕਿਉਂ ਗਧਿਆਂ ਵਾਂਗੂ ਲਿਟਦੇ ਪਏ ਹੋ, ਸਾਨੂੰ ਆਖਿਆ ਗਿਆ ਆ। ਪਰ ਹੈ ਤਾਂ ਅਸੀਂ ਇਨਸਾਨ ਸੀ, ਪਰ ਸਾਡੀ ਤੁਲਨਾ ਸਾਡੇ ਮਾਪਿਆਂ ਨੇ ਜਾਨਵਰਾਂ ਦੇ ਨਾਲ ਕੀਤੀ ਹੋਈ ਆ। ਸਾਨੂੰ ਕਿਹਾ ਗਿਆ ਆ ਵਾ, ਸਾਨੂੰ ਮਹਿਸੂਸ ਵੀ ਆ ਵੀ ਸਾਡਾ ਹੈ ਸਰੀਰ ਸੀ, ਪਰ ਸਾਡੀ ਉਦੋਂ ਅਵਸਥਾ ਐਵੇਂ ਦੀ ਸੀ ਵੀ ਅਸੀਂ ਜਾਨਵਰਾਂ ਵਾਂਗੂ ਬਿਹੇਵ ਕਰਦੇ ਸੀ। ਐਵੇਂ ਸਤਿਗੁਰੂ ਜੀ ਵੀ ਕਹਿੰਦੇ ਨੇ ਵੀ ਭਗਤੀ ਤੋਂ ਹੀਣਾ ਤਾਂ ਇੱਕ ਕੁੱਤੇ ਦੇ ਨਿਆਈ ਆ। ਹੁਣ ਅਗਲੇ ਬੰਦ 'ਚ ਸਤਿਗੁਰੂ ਜੀ ਕਹਿੰਦੇ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਵਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਹਿੰਦੇ ਹੁਣ ਚੰਗਿਆਈ ਵਿੱਚ ਗੱਲ ਕਰਤੀ, ਕਹਿੰਦੇ ਉਹ ਵੇਖ, ਕਹਿੰਦੇ ਕਿੱਡਾ ਵੱਡਾ ਉਹ ਕੁੱਤਾ ਨਿਆਰਾ ਹੋਣਾ ਆ, ਆਪਣੇ ਮਾਲਕ ਦਾ ਦਰ ਕਦੇ ਵੀ ਨਹੀਂ ਛੱਡ ਕੇ ਜਾਂਦਾ। ਕਹਿੰਦੇ ਇਬਾਦਤ ਕਰ ਉਸ ਕੁੱਤੇ ਵਾਂਗੂ ਜਿਹੜਾ ਆਪਣੇ ਮਾਲਕ ਦਾ ਦਰ ਛੱਡ ਕੇ ਕਦੇ ਵੀ ਨਹੀਂ ਜਾਂਦਾ ਪਿਆ। ਐਵੇਂ ਦਾ ਪਿਆਰ ਕਰ ਜਿਵੇਂ ਇੱਕ ਕੁੱਤੇ ਦਾ ਪਿਆਰ ਹੈ। ਤਾਈ ਤਾਂ ਬੜੇ ਬੜੇ ਬੜਿਆਂ ਨੇ ਕਵਿਤਾਵਾਂ ਲਿਖੀਆਂ ਨੇ, ਅੱਲਾ ਯਾਰ ਖਾਂ ਜੋਗੀ ਵਰਗਿਆਂ ਨੇ ਬਹੁਤ ਪਿਆਰੀਆਂ ਨਿਆਰੀਆਂ ਕਵਿਤਾਵਾਂ ਲਿਖੀਆਂ। ਕਹਿੰਦੇ ਓਏ ਕੁੱਤਿਆਂ ਵਾਂਗੂ ਬਣ ਕੇ ਤਾਂ ਵੇਖ ਵੇਖ, ਭਾਵੇਂ ਉਹਦਾ ਮਾਲਕ ਉਹਨੂੰ ਧੱਕੇ ਮਾਰੇ, ਭਾਵੇਂ ਭੁੱਖਾ ਰੱਖੇ, ਭਾਵੇਂ ਕੁਝ ਵੀ ਕਰੇ, ਪਰ ਉਹ ਇੰਨਾ ਵਫਾਦਾਰ ਆ, ਆਪਣੇ ਮਾਲਕ ਦਾ ਦਰ ਕਦੇ ਵੀ ਨਹੀਂ ਛੱਡਦਾ ਆ। ਐਡਾ ਨਿਆਰਾ ਆ ਵੀ ਮਾਲਕ ਭਾਵੇਂ ਧੱਕੇ ਵੀ ਦਵੇ, ਭਾਵੇਂ ਮਾਲਕ ਉਹਨੂੰ ਜੁੱਤੇ ਵੀ ਦਵੇ, ਪਰ ਉਹ ਕਦੇ ਵੀ ਆਪਣੇ ਮਾਲਕ ਦਾ ਦਰ ਛੱਡ ਕੇ ਕਿਸੇ ਹੋਰ ਦੇ ਦਰ ਤੇ ਨਹੀਂ ਜਾਂਦਾ। ਹੁਣ ਅਸੀਂ ਆਪਣੇ ਆਪ ਦੀ ਗੱਲ ਕਰੀਏ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦਾ ਦਰ ਛੱਡ ਕੇ ਪਤਾ ਹੀ ਨਹੀਂ ਕਿਹਨਾਂ ਕਿਹਨਾਂ ਦੇ ਦਰਾਂ ਤੇ ਬੈਠੇ ਆ, ਤੇ ਆਸ ਰੱਖਦੇ ਆ ਵੀ ਸਾਨੂੰ ਸਭ ਕੁਝ ਮਿਲੇ। ਤੇ ਸਾਡੀ ਵੀ ਤਾਂ ਕਹਾਣੀ ਇਹਨਾਂ ਵਰਗੀ ਆ।
ਕਦੋਂ ਅਸੀਂ ਵਫਾਦਾਰ ਬਣਾਂਗੇ? ਕੀ ਅੱਗੇ ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਉਣੇ ਨੇ, ਵਫਾਦਾਰ ਬਣ ਕੇ ਹੋ ਕੇ ਵੇਖੀਏ ਵੀ ਹਾਂ ਅਸੀਂ ਸਰਹੰਦ, ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਇਹ ਗੱਲ ਕਹਿ ਸਕਦੇ ਹਾਂ ਵੀ ਹਾਂ ਸਾਹਿਬਜ਼ਾਦਿਓ, ਤੁਸੀਂ ਸਾਡੇ ਲਈ ਕੁਰਬਾਨੀਆਂ ਕੀਤੀਆਂ। ਕੀ ਅਸੀਂ ਇਹ ਗੱਲ ਉਸ ਕੱਚੀ ਗੜ੍ਹੀ ਦੇ ਕੋਲ ਬਹਿ ਕੇ ਕਹਿ ਸਕਦੇ ਹਾਂ ਜਿਨ੍ਹਾਂ ਨੇ 7 ਤੇ 9 ਸਾਲਾਂ ਦੇ ਨੇ ਆਪਣਿਆਂ ਗੋਡੇ ਦੀਆਂ ਪਿੰਜਣੀਆਂ ਲਹਾ ਲਈਆਂ ਨੇ ਪਰ ਇੱਟ ਨਹੀਂ ਛੰਗਾਈ? ਕੀ ਅਸੀਂ ਇਹ ਗੱਲ ਉਸ ਥਾਂ ਤੇ ਜਾ ਕੇ ਕਹਿ ਸਕਦੇ ਹਾਂ ਵੀ ਸ਼ਾਹ ਰਗਾਂ ਵੱਢੀਆਂ ਗਈਆਂ ਨੇ, ਵੱਡੇ ਵੱਡੇ ਜੱਲਾਦ ਸਾਹਿਬਜ਼ਾਦਿਆਂ ਦੇ ਢਿੱਡਾਂ ਤੇ ਬਹਿ ਗਏ ਨੇ, ਤਸੀਹੇ ਝੱਲਦੇ ਨੇ, ਪਰ ਉਹਨਾਂ ਨੇ ਆਪਣਿਆਂ ਸਿਰਾਂ ਤੋਂ ਦਸਤਾਰਾਂ ਨਹੀਂ ਲਾਹੀਆਂ। ਉਹਨਾਂ ਗੁਰੂ ਨਾਨਕ ਦੇ ਸੱਚ, ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਨੂੰ ਉਵੇਂ ਹੀ ਬਰਕਰਾਰ ਰੱਖਿਆ ਆ। ਅਸੀਂ ਤਾਂ ਕਦੋਂ ਦੇ ਛੱਡੀ ਬੈਠੇ ਆ। ਅਸੀਂ ਕਦੋਂ ਉਹਦੇ ਵਾਂਗੂ ਸੋਚ ਕੇ ਵੇਖਾਂਗੇ ਵੀ ਸਾਡੇ ਗੁਰੂਆਂ ਨੇ ਗੁਰਬਾਣੀ ਦੇ ਲਈ, ਸੱਚ ਦੀ ਮੂਰਤ ਦੇ ਲਈ ਆਪਣਾ ਦਰ ਕਦੇ ਵੀ ਨਹੀਂ ਛੱਡਿਆ। ਸਾਨੂੰ ਕੋਈ ਥੋੜ੍ਹਾ ਜਿਹਾ ਵੀ ਲਾਲਚ ਮਿਲ ਜਾਵੇ, ਅਸੀਂ ਮਾਲਕ ਦਾ ਦਰ ਛੱਡ ਜਾਂਦੇ ਹਾਂ। ਪਰ ਸਾਨੂੰ ਅੱਜ ਗੁਰੂ ਸਾਹਿਬ ਜੀ ਸਮਝਾਉਂਦੇ, ਕਹਿੰਦੇ ਉਹ ਤੇਰੇ ਨਾਲੋਂ ਤਾਂ ਕੁੱਤਾ ਚੰਗਾ ਆ, ਮਾਲਕ ਦਾ ਦਰ ਕਦੇ ਵੀ ਨਹੀਂ ਛੱਡਦਾ। ਸਾਨੂੰ ਸੇਧ ਲੈਣ ਲਈ ਆਖਿਆ ਵੀ ਉਹਦੇ ਤੋਂ ਸੇਧ ਲੈ ਲਾ। ਵੇਖੋ ਕਿੰਨਾ ਕੁਝ ਦੁੱਖ ਝੱਲ ਕੇ ਵੀ ਪਰ ਕਦੇ ਵੀ ਉਹਨੇ ਮਾਲਕ ਦਾ ਦਰ ਨਹੀਂ ਛੱਡਿਆ। ਹੋਏ ਕਿਤੇ ਤੂੰ ਵੀ ਇਸ ਕਦਰ ਮਾਲਕ ਦੇ ਨਾਮ ਨੂੰ ਜਪ ਲਵੇਂ, ਤੂੰ ਵੀ ਆਪਣੇ ਮਾਲਕ ਦਾ ਦਰ ਨਾ ਛੱਡੇ। ਅਸੀਂ ਵੀ ਕਿਤੇ ਗੁਰੂ ਨਾਨਕ ਸਾਹਿਬ ਦੇ ਸਿੱਖ ਕਹਾਈਏ ਤੇ ਆਖੀਏ ਵੀ ਹਾਂ ਗੁਰੂ ਨਾਨਕ ਸਾਹਿਬ, ਅੱਜ ਤੋਂ ਤੁਹਾਡੇ ਸਿੱਖ ਤੁਹਾਡੀ ਜਪਜੀ ਸਾਹਿਬ ਤੋਂ ਇਲਾਵਾ ਸਾਡੇ ਲਈ ਕੋਈ ਵੱਡੀ ਚੀਜ਼ ਨਹੀਂ ਹੈ, ਮਹੱਤਵਪੂਰਨ ਨਹੀਂ ਹੈ। ਅਸੀਂ ਜੋ ਅਦਬ ਗੁਰੂ ਗ੍ਰੰਥ ਸਾਹਿਬ ਲਈ ਰੱਖਦੇ ਹਾਂ ਦਿਲ ਦੇ ਵਿੱਚ, ਓਡਾ ਅਦਬ ਸਤਿਕਾਰ ਸਾਡੇ ਲਈ ਕਿਸੇ ਵੀ ਗ੍ਰੰਥ ਦੇ ਲਈ ਹੈ, ਐਡਾ ਪਿਆਰ ਹੋਵੇ ਸਾਡੇ ਲਈ। ਤੇ ਜਿਹੜਾ ਹੁਣ ਅੱਗੇ ਗੱਲ ਸਮਝਾਈ ਹੈ ਨਾ, ਸਤਿਗੁਰੂ ਜੀ ਕਹਿੰਦੇ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਹਾਂ, ਇੱਥੇ ਸਤਿਗੁਰੂ ਜੀਆਂ ਨੇ ਸਾਨੂੰ ਸਮਝਾਇਆ ਵੀ ਜਿਹੜਾ ਰੱਬ ਦਾ ਨਾਮ ਜਪਦਾ ਆ, ਉਹਦੇ ਲਈ ਤੀਰਥ, ਉਹਦੇ ਲਈ ਵਰਤ, ਉਹਦੇ ਲਈ ਦਾਨ, ਸਾਰਾ ਕੁਝ ਚੰਗਾ ਹੀ ਚੰਗਾ ਆ। ਪਰ ਸਤਿਗੁਰੂ ਜੀ ਕਹਿੰਦੇ ਇੱਕ ਤੀਰਥਾਂ ਤੇ ਜਾ ਕੇ ਵੀ ਦਾਨ ਪੁੰਨ ਕਰਕੇ ਫਿਰ ਵੀ ਗੁਮਾਨ ਰੱਖੀ ਬੈਠਾ, ਇਹ ਤਾਂ ਐਵੇਂ ਹੋ ਗਿਆ ਵੀ ਇੱਕ ਜਿਵੇਂ ਹਾਥੀ ਨੂੰ ਨਵਾਉਣਾ ਆ। ਹਾਥੀ ਨੂੰ ਨਵਾ ਕੇ ਬਾਹਰ ਕੱਢਿਆ, ਉਹਨੇ ਫਿਰ ਗੰਦਗੀ ਦੇ ਨਾਲ ਸੁੰਡ ਭਰੀ, ਫਿਰ ਸਾਰਾ ਕੁਝ ਆਪਣੇ ਆਪ, ਉਹਨੂੰ ਨਵਾਏ ਦਾ ਕੀ ਫਾਇਦਾ ਹੋਇਆ? ਐਵੇਂ ਸਤਿਗੁਰੂ ਜੀ ਕਹਿੰਦੇ ਦੱਸ ਤੇਰੇ ਦਾਨ ਪੁੰਨ ਕੀਤੇ ਦਾ ਕੀ ਫਾਇਦਾ ਆ ਜੇ ਤੂੰ ਉਸੇ ਦਾਨ ਪੁੰਨ ਦਾ ਹੰਕਾਰ ਕਰਨਾ ਆ। ਮੈਂ ਫਿਰ ਆਖਾਂ, ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਨੇ ਸਿਰਫ ਸਾਨੂੰ ਸਮਝਾਉਣ ਲਈ ਆਖਿਆ ਵੀ ਜਿਹੜੀ ਚੰਗਿਆਈ ਕਰਦਾ ਪਿਆ ਆ ਨਾ, ਉਸ ਚੰਗਿਆਈ ਦਾ ਕਦੇ ਵੀ ਮਾਣ ਨਾ ਕਰੀ, ਅਹੰਕਾਰ ਨਾ ਕਰੀ, ਕਿਉਂਕਿ ਤੀਰਥ, ਵਰਤ ਔਰ ਦਾਨ ਦਾ ਕਨਸੈਪਟ ਬਹੁਤ ਅਲੱਗ ਆ ਗੁਰੂ ਨਾਨਕ ਦੇ ਵੇਲੇ 'ਚ।
ਗੁਰੂ ਨਾਨਕ ਸਾਹਿਬ ਜੀਆਂ ਦਾ ਤੀਰਥ ਤੇ ਨਹਾਉਣਾ ਇਹ ਨਹੀਂ ਜਿਹੜਾ ਅਸੀਂ ਸਮਝਦੇ ਪਏ ਆ। ਸਾਡੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਜੇ ਤੈਨੂੰ ਚੰਗਾ ਲੱਗਿਆ ਤਾਂ ਸਾਡਾ ਤੀਰਥ ਤੇ ਆਉਣਾ ਪਰਵਾਨ ਆਇਆ, ਨਹੀਂ ਤਾਂ ਸਤਿਗੁਰੂ ਜੀ ਕਹਿੰਦੇ ਅਜਿਹਾ ਨਹਾਉਣਾ ਕਾਹਦਾ ਪਰਵਾਨ ਆਇਆ ਵਾ? ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਾਤਿਆਂ ਦੋਏ ਪਾ ਚੜੀਐ ਸੋ ਹੋਰ। ਅਜਿਹੇ ਤੀਰਥ ਤੇ ਨਹਾ ਕੇ ਕੀ ਫਾਇਦਾ ਆ ਵਾ? ਤੂੰ ਮਨ 'ਚ ਹੰਕਾਰ ਲੈ ਕੇ ਜਾਵੇਂ। ਮੰਨ ਲਵੋ ਅਸੀਂ ਆਏ ਆ ਗੁਰੂ ਘਰ, ਅਸੀਂ ਹੰਕਾਰ ਲੈ ਕੇ ਆਈਏ, ਅਸੀਂ ਇੱਥੇ ਹੰਕਾਰ ਦੇ ਨਾਲ ਭਰ ਕੇ ਆਈਏ, ਤੇ ਸਤਿਗੁਰੂ ਜੀ ਕਹਿੰਦੇ ਆਹ ਤੀਰਥ ਤੇ ਆ ਕੇ ਵੀ ਤੈਨੂੰ ਕੀ ਮਿਲਣਾ ਆ? ਹੰਕਾਰ ਲੈ ਕੇ ਆਇਆ, ਫਿਰ ਕੀ ਮਿਲਿਆ ਤੈਨੂੰ? ਐਵੇਂ ਵਰਤ ਦੇ ਲਈ ਵੀ ਆਖਿਆ ਸਾਡੇ ਸਤਿਗੁਰੂ ਜੀ ਕਹਿੰਦੇ ਉਹ ਵਰਤ ਨਾ ਰੱਖੀ ਜਿਹੜਾ ਤੂੰ ਰੱਖਦਾ ਪਿਆ ਆ। ਭੁੱਖੇ ਰਹਿ ਕੇ ਆਪਣੇ ਆਪੇ ਨੂੰ ਦੁੱਖ ਦੇ ਕੇ ਤੂੰ ਆਖੇ ਵੀ ਰੱਬ ਦੀ ਇਬਾਦਤ ਹੁੰਦੀ ਆ, ਸਾਡੇ ਗੁਰੂ ਸਾਹਿਬ ਨੇ ਇਹ ਵਰਤ ਨਹੀਂ ਸਿਖਾਇਆ। ਸਾਡੇ ਗੁਰੂ ਸਾਹਿਬ ਨੇ ਸਿਖਾਇਆ ਵੀ ਜੇ ਵਰਤ ਰੱਖਣਾ ਆ, ਗੰਦੀ ਜ਼ੁਬਾਨ ਦਾ ਵਰਤ ਰੱਖ, ਭੈੜਿਆਂ ਬੋਲਾਂ ਨੂੰ ਸੁਣਨ ਦਾ ਵਰਤ ਰੱਖ, ਵੀ ਆਹ ਨਹੀਂ ਅੱਜ ਤੋਂ ਬਾਅਦ ਮੈਂ ਇਹ ਵਰਤ ਰੱਖਣੇ ਨੇ ਵੀ ਨਾ ਜ਼ੁਬਾਨ ਤੋਂ ਕਿਸੇ ਲਈ ਬੁਰਾ ਬੋਲ ਬੋਲਣਾ, ਨਾ ਕਿਸੇ ਲਈ ਬੁਰਾ ਬੋਲ ਸੁਣਨਾ ਆ, ਔਰ ਨਾ ਆਪਣੇ ਆਪੇ ਨੂੰ ਇਹਨਾਂ ਹੱਥਾਂ ਪੈਰਾਂ ਨੂੰ ਕਦੇ ਵਿਸ਼ੇ ਵਿਕਾਰਾਂ ਚ ਲਾਉਣਾ, ਵੀ ਆਹ ਵਰਤ ਰੱਖਣੇ ਨੇ। ਸਾਡੇ ਗੁਰੂਆਂ ਨੇ ਸਿਖਾਇਆ ਆ ਵਾ। ਔਰ ਜਿਹੜਾ ਦਾਨ ਦੀ ਗੱਲ ਆ, ਇੱਥੇ ਸਾਡੇ ਸਤਿਗੁਰੂ ਜੀ ਕਹਿੰਦੇ ਦਾਨ ਅਸੀਂ ਨਹੀਂ ਕਦੇ ਵੀ ਕੁਝ ਕਰ ਸਕਦੇ। ਦਾਨ ਨਹੀਂ ਸਾਡੇ ਕੋਲ ਕੁਝ ਵੀ ਨਹੀਂ ਅਸੀਂ ਵੀ ਦਾਨ ਕਰ ਸਕੀਏ। ਅਸੀਂ ਜਦੋਂ ਵੀ ਗੁਰੂ ਨਾਨਕ ਦੇ ਵਿਹੜੇ ਚੋਂ ਸਾਡੇ ਲਈ ਤਾਂ ਗੁਰੂ ਨੇ ਸਾਨੂੰ ਭੇਟਾ ਸ਼ਬਦ ਦਿੱਤਾ ਆ। ਅਸੀਂ ਭੇਟਾ ਕਰ ਸਕਦੇ ਆ, ਅਰਪਿਤ ਕਰ ਸਕਦੇ ਆ, ਅਸੀਂ ਦਾਨ ਨਹੀਂ ਕਦੇ। ਦਾਨ ਤਾਂ ਉਹ ਮਾਲਕ ਦਿੰਦਾ ਪਿਆ ਆ। ਤਾਈਓ ਤਾਂ ਅਸੀਂ ਮਾਲਕ ਆ ਵੀ ਦਾਨ ਦੇਹ ਦਾਤਾ ਜਗ ਵਿਧਾਤਾ ਸੋਏ। ਆ ਸਾਡਾ ਗੁਰੂ ਆ ਜਿਹੜਾ ਸਾਨੂੰ ਦਾਨ ਦਿੰਦਾ, ਅਸੀਂ ਨਹੀਂ ਕੁਝ ਵੀ ਦੇਣ ਵਾਲੇ। ਇਹ ਕਨਸੈਪਟ ਵੱਖਰੇ ਨੇ, ਪਰ ਸਾਨੂੰ ਇੱਕ ਇਹਦੇ ਅੰਦਰੂਨੀ ਭਾਵਾਂ 'ਚ ਸਮਝਾਇਆ ਵੀ ਤੂੰ ਜਿੰਨੀ ਚੰਗਿਆਈ ਧਰਮ ਦੇ ਨਾਮ ਤੇ ਕਰਕੇ ਕਰਦਾ ਪਿਆ, ਉਹਦਾ ਅਹੰਕਾਰ ਨਾ ਕਰੀ। ਅਹੰਕਾਰ ਕਰੇਗਾ ਤੇਰਾ ਸਾਰਾ ਕੀਤਾ ਕਰਾਇਆ ਨਿਫਲ ਹੋ ਜਾਣਾ। ਤੂੰ ਬਹੁਤ ਚੰਗਿਆਈ ਕੀਤੀ ਪਰ ਮਨ 'ਚ ਗੁਮਾਨ ਰੱਖ ਲਿਆ, ਹੰਕਾਰ ਰੱਖ ਲਿਆ, ਤੇਰੀ ਸਾਰੀ ਚੰਗਿਆਈ ਖਰਾਬ ਹੋ ਜਾਣੀ। ਜਿਵੇਂ ਸਾਨੂੰ ਸਮਝਾਇਆ ਵੀ ਪਾਠ ਕਰਿਆ ਕਰ, ਪਰ ਪਾਠ ਕਰਕੇ ਕਦੇ ਵੀ ਜਣਾਇਆ ਨਾ ਕਰ ਵੀ ਮੈਂ ਪਾਠ ਕੀਤਾ ਹੈ, ਕਦੇ ਨਹੀਂ, ਮਾਣ ਨਾ ਕਰ, ਅਹੰਕਾਰ ਨਾ, ਸਗੋਂ ਅਰਦਾਸ ਕਰਿਆ ਕਰ, ਸਤਿਗੁਰੂ ਤੂੰ ਕਰਵਾਇਆ, ਅੱਗੇ ਉਹ ਸੁਮੱਤ ਬਖਸ਼ੀ ਵੀ ਅੱਗੇ ਵੀ ਅਸੀਂ ਤੇਰੇ ਦਰ ਨਾਲ ਜੁੜੇ ਰਹੀਏ। ਇਹ ਅਰਦਾਸ ਹੈ ਵੀ ਅੱਗੇ ਵੀ ਜੁੜੇ ਰਹੀਏ, ਪਰ ਇਸ ਗੱਲ ਦਾ ਕਦੇ ਮਾਣ ਨਹੀਂ, ਕਦੇ ਅਹੰਕਾਰ ਨਹੀਂ ਵੀ ਸਤਿਗੁਰੂ ਅਸੀਂ ਬਹੁਤ ਕੁਝ ਕਰਨ ਵਾਲੇ ਹਾਂ। ਇਹ ਐਵੇਂ ਦੀ ਨਿਆਈ ਆ ਵਾ ਜਿਵੇਂ ਸਤਿਗੁਰੂ ਜੀ ਕਹਿੰਦੇ ਹਾਥੀ ਨੂੰ ਨਵਾਉਣ ਦੇ ਬਰਾਬਰ। ਤੇ ਅਗਲੇ ਬੰਦ 'ਚ ਸਤਿਗੁਰੂ ਜੀ ਕਹਿੰਦੇ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਵਿਦ ਪਈ ਤਉ ਨਾ ਹਰ ਰਸ ਲੀਨ। ਸਤਿਗੁਰੂ ਜੀ ਕਹਿੰਦੇ ਵੇਖੀ ਸਮਾਂ ਬਦਲ ਜਾਣਾ ਆ, ਇਹ ਨਾ ਹੋਵੇ ਵੀ ਜਦੋਂ ਸਿਰ ਕੰਬਣ ਲੱਗ ਗਿਆ, ਭਾਵ ਬੁਢੇਪਾ ਆ ਗਿਆ, ਪੈਰ ਵੀ ਹੁਣ ਡਗਮਾਉਣ ਲੱਗ ਪਏ ਨੇ, ਅੱਖਾਂ ਵਿੱਚ ਵੀ ਉਹ ਤਾਕਤ ਨਹੀਂ ਰਹੀ, ਜਦੋਂ ਆਹ ਅਵਸਥਾ ਆ ਗਈ ਉਦੋਂ ਰੱਬ ਦਾ ਨਾਮ ਨਹੀਂ ਲਿਆ ਜਾਣਾ। ਸੋ ਇਸ ਕਰਕੇ ਜਿਹੜਾ ਅੱਜ ਵਕਤ ਮਿਲਿਆ, ਇਸ ਅੱਜ ਦੇ ਵਕਤ ਦੀ ਸੰਭਾਲ ਕਰ ਲਾ। ਜਿਹੜਾ ਆਉਣ ਵਾਲਾ ਕੱਲ੍ਹ ਆ, ਉਹਨੇ ਆਪਣੇ ਆਪ ਸੋਹਣਾ ਬਣ ਜਾਣਾ ਜੇ ਤੂੰ ਅੱਜ ਨੂੰ ਸਵਾਰ ਲੈ। ਵੇਖੀ ਕਿਤੇ ਉਹ ਵਕਤ 'ਚ ਜਾ ਕੇ ਰੱਬ ਦੀ ਇਬਾਦਤ ਕਰਨ ਦੀ ਗੱਲ ਕਰੇ, ਉਦੋਂ ਮੁਸ਼ਕਿਲ ਹੋ ਜਾਣੀ। ਇਹ ਸਿਰਫ ਸ਼ਬਦਾਂ ਦੇ ਅਰਥ ਨੇ, ਪਰ ਇਹਦੀ ਗਹਿਰਾਈ ਆ ਨਾ, ਸਾਡੇ ਸਤਿਗੁਰੂ ਜੀ ਬਹੁਤ ਨਿਆਰੀ ਗੱਲ ਕਰਦੇ ਆ। ਪਰ ਇਹ ਇੱਕ ਸੇਧ ਦਿੱਤੀ ਆ ਵੀ ਆਹ ਰਾਹ ਤੇ ਤੁਰ ਪਾ, ਆਹ ਰਾਹ ਤੇ ਤੁਰ ਪਾ ਆ। ਪਰ ਨਹੀਂ ਤਾਂ ਇਸ ਜ਼ਿੰਦਗੀ ਦਾ, ਇਸ ਸਰੀਰ ਦਾ ਕੁਝ ਵੀ ਨਹੀਂ ਇੱਥੇ। ਜਿਹੜੇ ਵੇਲੇ ਸਮਝ